ਹਾਂਜੀ, ਆਪਣੀ ਅੱਜ ਦੀ ਕਿਤਾਬ ਹੈ, ਨਾਂ ਹੈ ਯਾਤਰੀ। ਇਹ Amrita Pritam ਜੀ ਦੀ ਲਿਖੀ ਹੋਈ ਹੈ। ਠੀਕ ਹੈ, ਆਓ ਪੜ੍ਹਦੇ ਹਾਂ। ਔਰਤ ਦੁਨੀਆ ਦੀ ਸਭ ਤੋਂ ਵੱਡੀ ਸਮਗਲਰ ਹੈ। ਮਰਦ ਕੁਝ ਵੀ ਕਰੇ, ਸਿਰਫ਼ ਗਾਂਜੇ ਤੋਂ ਅਫ਼ੀਮ ਜਿਹੀਆਂ ਚੀਜ਼ਾਂ ਹੀ ਸਮਗਲ ਕਰ ਸਕਦਾ ਹੈ, ਪਰ ਵੱਧ ਤੋਂ ਵੱਧ ਸੋਨਾ ਸਮਗਲ ਕਰ ਸਕਦਾ ਹੈ ਜਾਂ ਵੱਧ ਤੋਂ ਵੱਧ ਸਰਕਾਰੀ ਭੇਤ ਵਰਗੀ ਕੋਈ ਚੀਜ਼, ਬੱਸ ਇਸ ਤੋਂ ਵੱਧ ਕੁਝ ਵੀ ਨਹੀਂ। ਪਰ ਔਰਤ ਮਨੁੱਖ ਦੀ ਪੂਰੀ ਹੋਂਦ ਸਮਗਲ ਕਰ ਸਕਦੀ ਹੈ। ਜਦ ਤੱਕ ਸਮਗਲਿੰਗ ਦਾ ਮਾਲ ਛੁਪਾ ਸਕਦੀ ਹੈ, ਕੁੱਖ ਵਿੱਚ ਛੁਪਾਈ ਰੱਖਦੀ ਹੈ। ਜਦ ਨਹੀਂ ਛੁਪਾ ਸਕਦੀ, ਦੱਸ ਦਿੰਦੀ ਹੈ, ਦਿਖਾ ਦਿੰਦੀ ਹੈ, ਤੇ ਉਹ ਵੀ ਕਿਸੇ ਸ਼ਰਮਿੰਦਗੀ ਨਾਲ ਨਹੀਂ, ਸਗੋਂ ਬੜੇ ਮਾਣ ਨਾਲ। ਸਮਗਲਿੰਗ ਦੇ ਕਿੱਤੇ ਨੂੰ ਹੱਕ ਆਖ ਕੇ, ਹੱਕ ਆਖ ਕੇ ਵੀ ਨਹੀਂ, ਅਹਿਸਾਨ ਆਖ ਕੇ, ਮਨੁੱਖ ਉੱਤੇ ਮਨੁੱਖ ਦੀ ਵੰਸ਼ ਨੂੰ ਚਲਾਈ ਰੱਖਣ ਦਾ ਅਹਿਸਾਨ ਆਖ ਕੇ। ਮੇਰੀ ਮਾਂ ਨੇ ਮੇਰੇ ਬਾਪੂ ਉੱਤੇ ਇਹੋ ਅਹਿਸਾਨ ਚਾੜ੍ਹਨ ਲਈ ਰੱਬ ਕੋਲੋਂ ਇੱਕ ਪੁੱਤਰ ਮੰਗਿਆ ਸੀ। ਪਹਿਲੋਂ ਹਕੀਮਾਂ ਦੀਆਂ ਦਵਾਈਆਂ ਕੋਲੋਂ ਮੰਗਦੀ ਰਹੀ, ਫੇਰ ਫ਼ਕੀਰਾਂ ਦੀਆਂ ਜੜੀਆਂ ਬੂਟੀਆਂ ਕੋਲੋਂ, ਫੇਰ ਆਂਢਣਾਂ ਗੁਆਂਢਣਾਂ ਦੇ ਦੱਸੇ ਹੋਏ ਟੂਣਿਆਂ ਕੋਲੋਂ, ਫੇਰ ਕਰਨੀ ਵੇਲੇ ਸੁਣੀਦੇ ਪੀਰਾਂ ਫ਼ਕੀਰਾਂ ਦੀਆਂ ਕਬਰਾਂ ਕੋਲੋਂ, ਤੇ ਫਿਰ ਸ਼ਿਵਾ ਦੇ ਮੰਦਰ ਵਿੱਚ ਆ ਕੇ ਉਹਦੇ ਸ਼ਿਵਲਿੰਗ ਕੋਲੋਂ, ਤੇ ਅਖੀਰ ਮੰਗ ਕੇ ਉਸਨੇ ਰੱਬ ਨੂੰ ਇੰਨਾ ਪਰੇਸ਼ਾਨ ਕੀਤਾ ਕਿ ਰੱਬ ਨੂੰ ਇੱਕ ਪੁੱਤਰ ਦੇਣਾ ਹੀ ਪਿਆ। ਸੋਚਦਾ ਹਾਂ, ਰੱਬ ਪੂਰਾ ਇੱਕ ਬਾਣੀਆ ਹੈ। ਮਾਂ ਨੇ ਰੱਬ ਨਾਲ ਵੀ ਇੱਕ ਸੌਦਾ ਕਰ ਲਿਆ ਸੀ, ਤੂੰ ਮੈਨੂੰ ਇੱਕ ਪੁੱਤਰ ਦੇ ਦੇ, ਮੈਂ ਤੇਰੇ ਇਸ ਮੰਦਰ ਵਿੱਚ ਚੜ੍ਹਾ ਜਾਵਾਂਗੀ ਤੇ ਤੇਰੀ ਸੇਵਾ ਲਈ ਆਪ ਅਰਪ ਜਾਵਾਂਗੀ। ਅਜੀਬ ਸੌਦਾ ਹੈ। ਮਾਂ ਨੇ ਰੱਬ ਉੱਤੇ ਵੀ ਅਹਿਸਾਨ ਚਾੜ੍ਹ ਲਿਆ, ਵੇਖ ਤੇਰੀ ਸੇਵਾ ਲਈ ਮੈਂ ਕੀ ਕੀ ਦੇ ਰਹੀ ਹਾਂ। ਲੋਕ ਮੁੱਠ ਕੁ ਮਕਈ ਦਾ ਆਟਾ ਦਿੰਦੇ ਨੇ, ਗੁੜ, ਚਾਵਲ ਤੇ ਨਾਰੀਅਲ ਚੜ੍ਹਾ ਜਾਂਦੇ ਨੇ, ਵੱਧ ਤੋਂ ਵੱਧ ਕਿਸੇ ਬੇਲੋੜੀ ਬਾਉਲੀ 'ਤੇ ਸੰਗਮਰਮਰ ਮੜ੍ਹ ਜਾਂਦੇ ਨੇ, ਕਲਸ ਉੱਤੇ ਸੋਨੇ ਦਾ ਪੱਤਰ ਆ, ਪਰ ਮੈਂ ਜਿਉਂਦਾ ਜਾਗਦਾ ਇੱਕ ਬਾਲ ਤੇਰੀ ਮੂਰਤੀ ਦੇ ਅੱਗੇ ਰੱਖਿਆ ਏ। ਤੇ ਉੱਧਰ ਮੇਰੀ ਮਾਂ ਨੇ ਮੇਰੇ ਬਾਪੂ ਉੱਤੇ ਵੀ ਅਹਿਸਾਨ ਚਾੜ੍ਹ ਲਿਆ। ਕਿੱਡੇ ਜ਼ਫ਼ਰ ਪਾਲਣੇ ਪਏ, ਪਰ ਆਖ਼ਰ ਮੈਂ ਤੇਰੀ ਕੁੱਖ ਦਾ ਨਾਂ ਰੱਖ ਲਿਆ, ਤੇਰੀ ਵੰਸ਼ ਮੁੱਕਣ ਨਹੀਂ ਦਿੱਤੀ। ਤੇ ਭਾਵੇਂ ਤੇਰੇ ਇਸ ਪੁੱਤਰ ਨੇ ਤੇਰੇ ਖੇਤਾਂ ਵਿੱਚ ਜਾ ਕੇ ਹਲ ਨਹੀਂ ਵਾਹੁਣਾ, ਬੁੱਢੇ ਤੇਰੇ ਵਾਂਗੂੰ ਲਾਠੀ ਵੀ ਨਹੀਂ ਫੜਨੀ, ਪਰ ਤੂੰ ਉਹਨਾਂ ਅੱਖਾਂ ਨਾਲ ਵੇਖ ਕੇ ਕਦੇ ਕਲੇਜਾ ਠਾਰ ਸਕਣਾ ਏਂ। ਦੁਨੀਆਂਦਾਰ ਪੁੱਤਰਾਂ ਨੂੰ ਸਿਰਫ਼ ਵੇਖੀਦਾ ਏ, ਪਰ ਸਾਧ ਪੁੱਤਰ ਦੇ ਸਗੋਂ ਦਰਸ਼ਨ ਕਰੀਦੇ ਨੇ। ਮਾਂ ਅਕਸਰ ਇਹ ਦਰਸ਼ਨ ਕਰਨ ਆਉਂਦੀ ਹੈ, ਬਾਪੂ ਸਿਰਫ਼ ਸੰਗਰਾਂਦ ਵਾਲੇ ਦਿਨ ਜਾਂ ਹੋਰ ਕਿਸੇ ਪੁਰਬ ਉੱਤੇ। ਸ਼ਾਇਦ ਇਸ ਲਈ ਕਿ ਬਹੁਤ ਘਾਲਣਾ ਮਾਂ ਨੇ ਘਾਲੀ ਸੀ ਤੇ ਇਸ ਘਾਲਣਾ ਦਾ ਮਹੱਤਵ ਜਾਣਨ ਲਈ ਉਹਨੂੰ ਇੱਕ ਪ੍ਰਤੱਖ ਸਬੂਤ ਦੀ ਲੋੜ ਪੈਂਦੀ ਹੈ। ਤੇ ਮੈਂ 20 ਵਰ੍ਹਿਆਂ ਦਾ ਪ੍ਰਤੱਖ ਇਸ ਦਾ ਸਬੂਤ ਹਾਂ। ਮੈਨੂੰ ਯਾਦ ਨਹੀਂ, ਚਲੀਹਾਂ ਨਹਾ ਕੇ ਜਦੋਂ ਮੇਰੀ ਮਾਂ ਮੈਨੂੰ ਗੇਰੂਆ ਕੱਪੜੇ ਵਿੱਚ ਵਲ੍ਹੇਟ ਕੇ ਇਸ ਮੰਦਰ ਉੱਤੇ ਚੜ੍ਹਾਉਣ ਆਈ ਸੀ ਤਾਂ ਸ਼ਿਵ ਮੂਰਤੀ ਦੇ ਠੰਡੇ ਪੈਰਾਂ ਵਿੱਚ ਪਿਆ ਮੈਂ ਰੋਇਆ ਸਾਂ ਕਿ ਨਹੀਂ, ਸੁਣਿਆ ਹੈ ਮਾਂ ਨੇ ਆਪਣੇ ਸੁੱਖਣਾਂ ਦੇ ਮੁਤਾਬਕ ਮੈਨੂੰ ਜੰਮਦੇ ਨੂੰ ਹੀ ਗੇਰੂਆ ਪਰਨੇ ਵਿੱਚ ਵਲ੍ਹੇਟਿਆ ਸੀ। ਮੰਦਰ ਦੇ ਮੁਖੀ ਮਹੰਤ ਕਿਰਪਾ ਸਾਗਰ ਜੀ ਨੇ ਮੇਰੇ ਮੱਥੇ ਨੂੰ ਮੂਰਤੀ ਦੇ ਪੈਰਾਂ ਨਾਲ ਛੁਹਾ ਕੇ ਮੈਨੂੰ ਮਾਂ ਦੀ ਝੋਲੀ ਪਾ ਦਿੱਤਾ ਸੀ, "ਇਹ ਬਾਲਕਾ ਅੱਜ ਤੋਂ ਸ਼ਿਵ ਦਾ ਪੁੱਤਰ ਏ, ਪਾਰਬਤੀ ਇਹਦੀ ਮਾਂ ਏ ਤੇ ਤੂੰ ਇਸ ਦੀ ਚੁੰਘਾਵੀ। ਇੱਕ ਵਰ੍ਹੇ ਲਈ ਤੈਨੂੰ ਚੁੰਘਾਵੀ ਦੀ ਸੇਵਾ ਸੌਂਪਦੇ ਹਾਂ। ਇਹਦੀ ਪਹਿਲੀ ਵਰ੍ਹੇਗੰਢ ਨੂੰ ਇਹ ਬਾਲਕ ਸਾਨੂੰ ਮੋੜ ਜਾਈਂ।" ਸੋ ਇੱਕ ਵਰ੍ਹ ਲਈ ਮੈਂ ਹੁਧਾਰਾ ਸੌਂਪਿਆ ਗਿਆ ਸਾਂ। ਪਤਾ ਨਹੀਂ ਇਸ ਇੱਕ ਵਰ੍ਹੇ ਵਿੱਚ ਮੈਂ ਮਾਂ ਨੂੰ ਮਾਂ ਕਹਿ ਕੇ ਬੁਲਾਇਆ ਸੀ ਕਿ ਨਹੀਂ। ਸ਼ਾਇਦ ਨਹੀਂ, ਕਿਉਂਕਿ ਮੇਰੇ ਹੋਠ ਇਸ ਲਫ਼ਜ਼ ਨਾਲ ਵਾਕਫ਼ ਨਹੀਂ ਜਾਪਦੇ। ਕਿਆਸ ਕਰਦਾ ਹਾਂ ਕਿ ਆਪਣੀ ਪਹਿਲੀ ਵਰ੍ਹੇਗੰਢ ਨੂੰ ਜਦੋਂ ਗੇਰੂਆ ਚੇਲੇ ਵਿੱਚ ਰਿੜ੍ਹਦਾ-ਰਿੜ੍ਹਦਾ ਮੈਂ ਮੰਦਰ ਮੂਰਤੀ ਦੇ ਪੈਰਾਂ ਵਿੱਚ ਪਏ ਫੁੱਲਾਂ ਕੋਲ ਪਹੁੰਚ ਕੇ ਕਿਸੇ ਫੁੱਲ ਨੂੰ ਚੱਕ ਕੇ ਖਾਣ ਲਈ ਮੂੰਹ ਵਿੱਚ ਪਾਇਆ ਹੋਵੇਗਾ ਤੇ ਮੇਰੇ ਸੰਘ ਨੇ ਫੁੱਲ ਦੇ ਸਵਾਦ ਨੂੰ ਨਹੀਂ ਕਬੂਲਿਆ ਹੋਵੇਗਾ, ਤਾਂ ਮੈਂ ਜ਼ਰੂਰ ਰੋਇਆ ਹੋਵਾਂਗਾ। ਸ਼ਾਇਦ ਮੈਂ ਕੁਝ ਦਿਨ ਬਿਟਰ-ਬਿਟਰ ਸਾਰਿਆਂ ਦੇ ਮੂੰਹ ਵੱਲ ਵੇਖਿਆ ਵੀ ਹੋਵੇਗਾ। ਸਾਈਂ ਸੰਗਤ ਰਾਮ ਦੇ ਮੂੰਹ ਵੱਲ, ਗੋਬਿੰਦ ਸਾਧ ਦੇ ਮੂੰਹ ਵੱਲ, ਮਹੰਤ ਕਿਰਪਾ ਸਾਗਰ ਦੇ ਮੂੰਹ ਵੱਲ, ਸ਼ਿਵ ਦੀ ਮੂਰਤੀ ਦੇ ਮੂੰਹ ਵੱਲ, ਪਾਰਬਤੀ ਦੀ ਮੂਰਤੀ ਦੇ ਮੂੰਹ ਵੱਲ ਤੇ ਮੰਦਰ ਵਿੱਚ ਮੱਥਾ ਟੇਕਣ ਆਉਂਦੇ ਭਗਤਾਂ ਦੇ ਮੂੰਹ ਵੱਲ। ਕੁਝ ਵੀ ਯਾਦ ਨਹੀਂ। ਇਹ ਸਾਰੇ ਮੂੰਹ ਸਦੀਵ ਕਾਲ ਤੋਂ ਵਾਕਫ਼ ਜਾਪਦੇ ਹਨ। ਮੰਦਰ ਵਿੱਚ ਇੱਕ ਗੁਫ਼ਾ ਹੈ। ਕਹਿੰਦੇ ਹਨ ਕਿ ਇਹ ਗੁਫ਼ਾ ਇੱਥੇ ਕਾਂਗੜਾ ਵੈਲੀ ਵਿੱਚੋਂ ਨਿਕਲ ਕੇ ਕੈਲਾਸ਼ ਪਰਬਤ ਉੱਤੇ ਪਹੁੰਚਦੀ ਹੈ। ਪਰ ਹੁਣ ਕਦੇ ਇਸ ਗੁਫ਼ਾ ਵਿੱਚੋਂ ਲੰਘਿਆ ਨਹੀਂ। ਲੰਘਣ ਵਾਲੇ ਜਦੋਂ ਲੰਘੇ ਸਨ, ਉਸ ਗੱਲ ਨੂੰ ਸਦੀਆਂ ਹੋ ਗਈਆਂ ਨੇ। ਇਹ ਗੁਫ਼ਾ ਕਈ ਸੌ ਮੀਲ ਲੰਬੀ ਏ, ਸਿਰਫ਼ ਇੱਕ ਕਥਾ ਹੈ। ਕਥਾ ਦਾ ਉਰਲਾ ਸਿਰਾ ਸਾਹਮਣੇ ਦਿਸਦਾ ਹੈ, ਗੁਫ਼ਾ ਦਾ ਮੂੰਹ ਪਰਲਾ ਸਿਰਾ ਕੋਈ ਵੀ ਨਹੀਂ ਜਾਣਦਾ। ਪਤਾ ਹੈ, ਮੈਂ ਵੀ ਨਹੀਂ ਜਾਣ ਸਕਾਂਗਾ। ਪਰ ਜਾਪਦਾ ਹੈ ਜਿਵੇਂ ਮੈਂ ਇਸ ਸੈਂਕੜੇ ਮੀਲ ਲੰਬੀ ਗੁਫ਼ਾ ਦੇ ਕੁਝ ਮੀਲ ਰੋਜ਼ ਤੁਰਦਾ ਹਾਂ। ਪਹੁੰਚਦਾ ਕਿਤੇ ਨਹੀਂ, ਸਿਰਫ਼ ਤੁਰਦਾ ਹਾਂ। ਹਨੇਰਾ ਇਹਦੇ ਗੋਲ ਮੂੰਹ ਉੱਤੋਂ ਵੀ ਲਿੱਪਿਆ ਹੋਇਆ ਹੈ ਤੇ ਧੁਰ ਅੰਦਰੋਂ ਵੀ। ਮਾਂ ਲਫ਼ਜ਼ ਨੂੰ ਸਿਰਫ਼ ਇਸ ਕਹਾਣੀ ਲਈ ਵਰਤ ਰਿਹਾ ਹਾਂ, ਉਂਜ ਇਸ ਲਫ਼ਜ਼ ਨਾਲ ਮੇਰਾ ਕੋਈ ਵਾਸਤਾ ਨਹੀਂ। ਮੰਦਰ ਵਿੱਚ ਬੜੀਆਂ ਔਰਤਾਂ ਆਉਂਦੀਆਂ ਨੇ, ਉਹ ਵੀ ਆਉਂਦੀ ਏ, ਮਨ ਨਾਲ ਉਸ ਨੂੰ ਉਹ ਔਰਤ ਵੀ ਕਿਹਾ ਜਾ ਸਕਦਾ ਹੈ, ਮਾਂ। ਪਰ ਨਹੀਂ, ਇਹ ਲਫ਼ਜ਼ ਇੱਕ ਮਜ਼ਾਕ ਜਾਪਦਾ ਏ। ਮੇਰੇ ਨਾਲ ਤਾਂ ਜਾਪਦਾ ਹੀ ਹੈ, ਉਹਦੇ ਨਾਲ ਵੀ। ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਵਿਚਾਰੀ ਪਾਰਬਤੀ ਨਾਲ। ਕਈ ਵਾਰ ਰਾਤ ਦੇ ਹਨੇਰੇ ਵਿੱਚ ਮੈਂ ਸੌਣ ਕੋਠੜੀ ਵਿੱਚੋਂ ਨਿਕਲ ਕੇ ਮੰਦਰ ਦੇ ਉਸ ਹਿੱਸੇ ਵਿੱਚ ਚਲਾ ਜਾਂਦਾ ਜਿੱਥੇ ਸ਼ਿਵ ਤੇ ਪਾਰਬਤੀ ਦੀ ਆਦਮਕੱਦ ਮੂਰਤੀ ਹੈ। ਉਹ ਦੋਵੇਂ ਮੈਨੂੰ ਬੜੇ ਅਡੋਲ ਤੇ ਅਰਾਧਨਾ ਵਿੱਚ ਲੀਨ ਇੱਕ ਬੁੱਢੇ ਕਿਸਾਨ ਤੇ ਇੱਕ ਅਧਖੜ ਤੀਵੀਂ ਵਾਂਗ ਖਲੋਤੇ ਹੋਏ ਲੱਗਦੇ ਨੇ, ਰੱਬ ਕੋਲੋਂ ਇੱਕ ਪੁੱਤਰ ਦੀ ਦਾਤ ਮੰਗਦੇ ਪਏ, ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਮੇਰੀ ਮਾਂ ਤੇ ਮੇਰਾ ਬਾਪ ਕਿਸੇ ਦਿਨ ਇੰਜ ਹੀ ਖਲੋ ਕੇ ਰੱਬ ਅੱਗੇ ਪ੍ਰਾਰਥਨਾ ਕਰਦੇ ਰਹੇ ਹੋਣਗੇ।
ਮੈਂ ਦੋਹਾਂ ਮੂਰਤੀਆਂ ਦੇ ਸਾਹਮਣੇ ਖਲੋ ਜਾਂਦਾ ਹਾਂ, ਜਿਵੇਂ ਹੱਸ ਰਿਹਾ ਹੁੰਦਾ ਹਾਂ, "ਤੁਹਾਨੂੰ ਇੱਕ ਪੁੱਤਰ ਦੀ ਬਹੁਤ ਹਵਸ ਹੈ। ਅੱਛਾ, ਮੈਂ ਆਪਣੇ ਆਪ ਦਾ ਦਾਨ ਦਿੰਦਾ ਹਾਂ।" ਮੂਰਤੀਆਂ ਦੋ ਭਿਖਾਰੀਆਂ ਵਾਂਗ ਲੱਗਦੀਆਂ ਹਨ ਤੇ ਆਪਣਾ ਆਪ ਭਿੱਖਿਆ ਦੀ ਵਸਤੂ। ਨਹੀਂ, ਮੈਂ ਭਿੱਖਿਆ ਦੀ ਵਸਤੂ ਨਹੀਂ, ਸਿਰਫ਼ ਭਿੱਖਿਆ ਦਾ ਪਾਤਰ ਹਾਂ। ਵਸਤੂ ਇੱਕ ਰੰਗ, ਸਵਾਦ, ਮਹਿਕ ਦੀ ਸ਼ਾਮਿਲ ਨਹੀਂ ਹੁੰਦੀ, ਸਭ ਤੋਂ ਵੱਧ ਇੱਕ ਰਾਜ਼ ਸ਼ਾਮਿਲ ਹੁੰਦਾ ਹੈ। ਮੇਰੇ ਵਿੱਚ ਇਹ ਕੁਝ ਵੀ ਨਹੀਂ, ਮੈਂ ਸਿਰਫ਼ ਇੱਕ ਪਾਤਰ ਹਾਂ, ਵਸਤੂ ਨੂੰ ਢੋਲਣ ਵਾਲਾ। ਮੇਰਾ ਖ਼ਿਆਲ ਹੈ, ਮਹੰਤ ਕਿਰਪਾ ਸਾਗਰ ਸੱਚਮੁੱਚ ਦੂਰ-ਅੰਦੇਸ਼ ਹਨ। ਉਹਨਾਂ ਨੇ ਮੇਰੇ ਜਨਮ ਵੇਲੇ ਹੀ ਮੇਰੇ ਮਨ ਦੀ ਉਹ ਅਵਸਥਾ ਦਾ ਕਿਆਸ ਲਾ ਲਿਆ, ਜੋ ਕੁਝ ਸੋਚ ਕੇ, ਕੁਝ ਸਮਝ ਆਉਣ 'ਤੇ ਮੇਰੇ ਵਿੱਚ ਪੈਦਾ ਹੋ ਜਾਂਦਾ ਸੀ। ਇਸ ਲਈ ਉਹਨਾਂ ਨੇ ਇੱਕ ਸੰਗਰਾਂਦ ਵਾਲੇ ਦਿਨ ਮੇਰਾ ਨਾਮ ਧਰਿਆ ਸੀ, ਕਿਰਪਾ ਪਾਤਰ।